ਸਾਨੂੰ ਮਾਂ ਦੀ ਉਹ ਹਾਲਤ ਦੇਖ ਕੇ, ਮਾਂ ਦੇ ਉਹ ਹਾਲਾਤ ਦੇਖ ਕੇ ਬੜਾ ਦੁੱਖ ਲੱਗਿਆ ਵੀ ਸਾਡਾ ਸਮਾਜ ਅੱਜ ਕਰ ਕੀ ਰਿਹਾ। ਲੈਟਰੀਨ ਨਾਲ ਲਿਬੜੀ ਮਾਂ, ਸਾਰਾ ਘਰ ਪੀਲਾ ਪੀਲਾ ਟਾਇਲਟ ਨਾਲ। ਵੀਰ ਕਹਿੰਦਾ ਮੈਨੂੰ ਸ਼ਰਮ ਆਉਂਦੀ ਸੀ ਜਦੋਂ ਮਾਂ ਦੇ ਮੈਂ ਕੱਪੜੇ ਲਾਹ ਕੇ ਨਵਾਉਣਾ, ਸਾਫ਼ ਕਰਦਾ ਸੀ। ਇਹ ਹਾਲਾਤਾਂ ਨੂੰ ਦੇਖ ਕੇ ਉਹ ਝੁਰਦਾ ਸੀ ਆਪਣੀ ਮਾਂ ਨੂੰ ਨਗਨ ਅਵਸਥਾ 'ਚ ਲੈਟਰੀਨ ਨਾਲ ਲਿਬੜੀ ਹੋਈ ਨੂੰ। ਜੇ ਕੋਈ ਭੈਣ ਹੁੰਦੀ ਮੇਰੀ ਤਾਂ ਮੇਰੀ ਮਾਂ ਨੂੰ ਉਹਦੀ ਧੀ ਸਾਫ਼ ਕਰ ਲੈਂਦੀ। ਮਾਂ ਨੇ ਬੜੀ ਔਖੀ ਹੋ ਕੇ ਹਾਰਮੋਨੀਅਮ ਸਾਜ਼ ਲੈ ਕੇ ਦਿੱਤੇ ਸੀ, ਢੋਲਕੀ, ਬਾਜਾ, ਤੇ ਮਾਂ ਦੇ ਇਲਾਜ ਲਈ ਸਭ ਕੁਝ ਵੇਚਤਾ। ਕਹਿੰਦਾ ਜਦੋਂ ਮੇਰਾ ਬਾਪ ਚਲਿਆ ਗਿਆ ਸੀ ਉਦੋਂ ਮੈਂ ਬੜਾ ਛੋਟਾ ਸੀ, ਮੈਂ ਉਦੋਂ ਕੁਝ ਕਰ ਨਹੀਂ ਸਕਿਆ, ਤੇ ਹੁਣ ਮੈਨੂੰ ਐ ਸੀ ਮੈਂ ਆਪਣੀ ਮਾਂ ਲਈ ਬਾਹ ਲਾਉਣੀ। ਹੂੰ
ਮੈਂ ਆਪਣਾ ਪਲਾਟ ਵੀ ਵੇਚਤਾ ਜੀ, ਗੱਡੀ ਰੱਖੀ ਸੀ ਕੀਰਤਨ ਵਾਸਤੇ ਉਹ ਵੀ ਵੇਚਤੀ, ਸਾਜ਼ ਰੱਖੇ ਸੀ, ਬਾਜਾ, ਢੋਲਕੀ, ਚਿਮਟੇ, ਸਾਰੇ ਸਾਜ਼, ਕੀਬੋਰਡ ਵਗੈਰਾ ਕੈਸ਼ੀਓ ਸਾਰਾ ਕੁਛ ਉਹ ਵੀ ਵੇਚਤਾ ਜੀ। ਪਲਾਟ ਵੀ ਵੇਚਤਾ, ਮੇਰੀ ਮਾਂ ਦੀਆਂ ਬਾਲੀਆਂ ਸੀ ਮੈਂ ਉਹ ਵੀ ਵੇਚਤੀਆਂ, ਆਪਣਾ ਥਾਂ ਵੀ ਵੇਚ ਲਿਆ ਜੀ। ਫਿਰ ਲਿਆਂਦਾ ਸੀ ਪਚਵੰਜਾ ਹਜ਼ਾਰ ਦਾ, ਉਹ ਵੀ ਚਾਲੀ ਦਾ ਕਟਾਤਾ ਸੀਗਾ ਜੀ। ਫਿਰ ਮੈਂ ਪੜ੍ਹਾਈ ਵੀ ਆਪਣੇ ਸਿਰ ਤੋਂ ਕੀਤੀ, ਅਖੰਡ ਪਾਠਾਂ ਦੀਆਂ ਡਿਊਟੀਆਂ ਲਾ ਲਾ ਕੇ, ਰਾਤਾਂ ਨੂੰ ਦਿਨ ਨੂੰ ਸਕੂਲ ਜਾਣਾ, ਪਾਰਟ ਟਾਈਮ ਜੋਬ।
ਰੌਲ ਲਾਉਂਦਾ ਹੁੰਦਾ ਸੀ।
ਹਾਂਜੀ ਹਾਂਜੀ, ਥੋੜ੍ਹਾ ਜਿਹਾ ਰੱਬ ਨੇ ਧੱਕੇ ਕੀਤਾ ਉਮਰ ਦੇ ਹਿਸਾਬ ਨਾਲ।
ਕੋਈ ਨਾ ਚਰਨਜੀਤ, ਕੋਈ ਰੱਬ ਨਹੀਂ ਧੱਕਾ ਕਰਦਾ ਪੁੱਤ।
ਕਰੀਬ ਦੋ ਢਾਈ ਸਾਲ ਹੋ ਗਏ ਸੀਗੇ। ਆਹ ਸਾਲ ਡੇਢ ਸਾਲ ਤਾਂ ਮੈਨੂੰ ਬਿਲਕੁਲ ਹੀ ਰੈਗੂਲਰਲੀ ਬੰਦ ਕਰਨ ਹੋ ਗਿਆ। ਮੈਂ ਗੁਰੂ ਘਰ ਵੀ ਮੱਥਾ ਟੇਕਣ ਜਾਂਦਾ, ਸਾਰੇ ਕਹਿੰਦੇ ਮੈਂ ਘਰੀ ਮੰਮੀ ਦੇ ਪੈਰੀਂ ਹੱਥ ਲਾ ਦਿੰਦਾ ਵੀ ਮੇਰਾ ਇਹੀ ਰੱਬ ਹੈ, ਇਹੀ ਗੁਰੂ ਹੈ।
ਵਾਹਿਗੁਰੂ। ਤੇ ਅੱਜ ਚਰਨਜੀਤ ਨਾਲ ਜੋ ਹੋਇਆ ਉਹਦੇ ਲਈ ਤੁਸੀਂ ਅਰਦਾਸ ਕਰਿਓ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ ਵੀ ਇਹਨੂੰ ਸੱਚੇ ਪਾਤਸ਼ਾਹ ਭਾਣਾ ਮੰਨਣ ਦਾ ਬਲ ਬਖਸ਼ਣ। ਨਾ ਰੋਣਾ, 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 ਹੌਸਲਾ ਰੱਖੋ, ਮਾਂ ਦੀ ਆਤਮਾ ਨੂੰ ਸ਼ਾਂਤੀ ਮਿਲੂਗੀ।
ਨਾਮ ਮੇਰਾ ਚਰਨਜੀਤ ਸਿੰਘ ਹੈਗਾ। ਇਹ ਮੇਰੇ ਮਦਰ ਨੇ, ਮੇਰੀ ਮਾਤਾ ਦਾ ਨਾਮ ਹੈ ਦਰਸ਼ਨ ਕੌਰ। ਤੇ ਮੇਰੀ ਮਾਤਾ ਦੇ ਅੱਜ ਤੋਂ ਪਹਿਲਾਂ ਘੱਟੋ ਘੱਟ ਅਠਾਰਾਂ ਲੱਖ ਰੁਪਇਆ ਲੱਗ ਚੁੱਕਿਆ ਹੈਗਾ, ਕਿਉਂਕਿ ਮੈਂ ਜਿੰਨੇ ਕੁ ਦਾ ਮਾ- ਹੈਗਾ ਸੀਗਾ ਦਸ ਬਾਰਾਂ ਲੱਖ ਦਾ ਮਾਲਕ, ਉਹ ਮੈਂ ਆਪਣੇ ਸਾਰੇ ਪੈਸੇ ਮੇਰੀ ਮਾਂ ਦੇ ਉੱਤੇ ਲਾ ਚੁੱਕਿਆ ਹੈਗਾ। ਤੇ ਉਹ ਤੋਂ ਬਾਅਦ ਮੈਂ ਸਾਰੇ ਆਂਢੀਆਂ ਗੁਆਂਢੀਆਂ ਤੋਂ, ਨਗਰ ਦੀ ਸੰਗਤ ਤੋਂ, ਗੁਰੂ ਘਰਦਿਆਂ ਤੋਂ, ਸਾਰਿਆਂ ਤੋਂ ਫੜ ਧੜ ਕੇ ਤੇ ਮੇਰੇ ਜਿਹੜੇ ਗੁਰਮੁਖ ਪਿਆਰੇ ਮਿਲਣਸਾਰ ਸੀਗੇ, ਮੈਂ ਸਾਰਿਆਂ ਤੋਂ ਲੈ ਕੇ ਜਿੰਨਾ ਵੀ ਯੋਗਦਾਨ ਮੈਨੂੰ ਮਿਲਿਆ, ਮੈਂ ਆਪਣੀ ਮਾਂ ਤੇ ਸਾਰਾ ਤਿਲ ਫੁੱਲ ਲਾ ਚੁੱਕਿਆ ਹੈਗਾ। ਅੱਜ ਦੀ ਘੜੀ ਹੁਣ ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ ਮੇਰੀ ਮਾਂ ਦਾ ਇਲਾਜ ਕਰਾਉਣ ਵਾਸਤੇ।
ਮਾਤਾ ਨੂੰ ਲੈ ਕੇ ਜਾਣ।
ਹੁਣ ਜੀ ਮੈਂ ਬੇਨਤੀ ਕਰਦਾਂਗਾ ਲੁਧਿਆਣੇ ਮਨੁੱਖਤਾ ਦੀ ਸੇਵਾ supneya da ghar, ਹਾਂ ਭਾਈ ਗੁਰਪ੍ਰੀਤ ਸਿੰਘ ਜੀ ਮਿੰਟੂ, ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਬਹੁਤ ਅਤੀ ਸਤਿਕਾਰਯੋਗ ਨੇ ਹਨਾ, ਵੀ ਜਿੱਥੇ ਇੰਨੇ ਤੁਸੀਂ ਇੰਨੇ ਮਰੀਜ਼ਾਂ ਦਾ ਸਾਂਭ ਸੰਭਾਲ ਕੀਤੀ ਹੈ, ਮੇਰੀ ਮਾਂ ਦੀ ਵੀ ਹੈਲਪ ਕੀਤੀ ਜਾਵੇ।
ਭਾਈ ਭਾਈ ਗੁਰਪ੍ਰੀਤ ਸਿੰਘ ਜੀ ਉਹਨਾਂ ਨੂੰ। ਹਾਂਜੀ।
ਮੈਂ ਇੱਕ ਮਾਤਾ ਥੋੜ੍ਹੇ ਜਿਹੇ ਮੈਂਟਲੀ ਅਪਸੈਟ ਹੋਏ ਸੀਗੇ, ਉਸ ਤੋਂ ਬਾਅਦ ਥੋੜ੍ਹੇ ਜਿਹੇ ਬਿਮਾਰ ਹੁੰਦੇ ਚਲੇ ਗਏ।
ਮਾਤਾ ਨੂੰ ਪ੍ਰੋਬਲਮ ਕੀ ਹੈ?
ਚਲੋ ਜਿੰਨਾ ਮੇਰੇ ਤੋਂ ਹੋ ਸਕਿਆ ਮੈਂ ਇਲਾਜ ਕਰਾਉਂਦਾ ਗਿਆ।
ਹੂੰ।
ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਬਾਕੀ ਮੈਂ ਇਕੱਲਾ ਸੀ, ਮਾਂ ਪੁੱਤੀ ਹਾਂ ਘਰ ਦੇ ਵਿੱਚ, ਦੋਏ ਜੀ ਆਂਗੇ, ਠੀਕ ਹੈ।
ਠੀਕ ਹੈ।
ਤੇ ਦੂਜਾ ਭਰਾ ਮੇਰਾ ਹੈਗਾ ਜ਼ਰੂਰ ਹੈ, ਪਰ ਉਹ ਅੱਡ ਹੈਗਾ, ਸਾਡੇ ਨਾਲ ਉਹਨਾਂ ਦਾ ਕੋਈ ਉਹ ਨਹੀਂ। ਅਸੀਂ ਮਾਂ ਪੁੱਤੀ ਸੀ, ਇਹੀ ਮੇਰੀ ਰੋਟੀ ਲਾਉਂਦੀ ਸੀਗੀ। ਮੈਂ ਆਪਣੇ ਪ੍ਰੋਗਰਾਮ ਕਰਦਾ ਸੀ, ਕੀਰਤਨ ਕਰਦਾ ਸੀਗਾ। ਆਹ ਸਾਰੇ ਮੇਰੇ ਵੀਰ ਭਰਾ, ਭੈਣ ਭਰਾ, ਗੁਆਂਢੀ ਨਾਲ ਖੜੇ ਨੇਗੇ, ਠੀਕ ਹੈ। ਜਿੰਨਾ ਸਹਿਯੋਗ ਹੈ ਤਾਂ ਹੁਣ ਵੀ ਕਹੀ ਜਾਂਦੇ ਨੇ ਦੇਖੋ ਵੀ ਅਸੀਂ ਤੇਰੇ ਨਾਲ ਆ। ਰੋਟੀ ਪਾਣੀ ਦਾ ਵੀ ਕੰਮ ਖੜ ਗਿਆ, ਕੱਪੜਾ ਲੀੜਾ ਚਲੋ ਮੈਂ ਧੋ ਦਿੰਦਾਗਾ। ਤੇ ਕਿਰਪਾ ਕਰਕੇ ਮੇਰੀ ਮਾਂ ਵੱਧ ਤੋਂ ਵੱਧ ਮੇਰੀ ਹੈਲਪ ਕੀਤੀ ਜਾਵੇ, ਮੇਰੀ ਮਾਂ ਦਾ ਇਲਾਜ ਕੀਤਾ ਜਾਵੇ।
ਨਾਲ ਆ ਭਾਈ, ਸਾਡੇ ਨਾਲ।
ਮਾਂ ਦਾ ਕੀ ਨਾਂ ਸੀਗਾ?
ਦਰਸ਼ਨ ਕੌਰ ਸੀਗਾ ਜੀ।
ਦਰਸ਼ਨ ਕੌਰ। ਤੇ ਡੈਡੀ ਦਾ ਕੀ ਨਾਂ ਸੀ?
ਉਹਨਾਂ ਦਾ ਨਾਮ ਪਿਆਰਾ ਸਿੰਘ ਸੀਗਾ ਜੀ।
ਪਿਆਰਾ ਸਿੰਘ।
ਹਾਂਜੀ।
ਉਹ ਕਿਹੜੇ ਸੰਨ 'ਚ ਚਲੇ ਗਏ ਸੀ?
ਉਹ ਦੋ ਹਜ਼ਾਰ ਨੌ ਅੱਠ ਨੌ ਦੇ ਵਿੱਚ ਹੋ ਗਏ ਸੀਗੇ ਜੀ।
ਅੱਠ ਨੌ ਚਲੇ।
ਉਦੋਂ ਮੈਂ ਬਹੁਤ ਛੋਟਾ ਸੀਗਾ ਜੀ। ਫਿਰ ਮੈਂ ਪੜ੍ਹਾਈ ਵੀ ਆਪਣੇ ਸਿਰ ਤੋਂ ਕੀਤੀ, ਖੰਡ ਪਾਠਾਂ ਦੀਆਂ ਡਿਊਟੀਆਂ ਲਾ ਲਾ ਕੇ, ਰਾਤਾਂ ਨੂੰ ਦਿਨ ਨੂੰ ਸਕੂਲ ਜਾਣਾ, ਪਾਰਟ ਟਾਈਮ ਜੋਬ।
ਰੌਲ ਲਾਉਂਦਾ ਹੁੰਦਾ ਸੀ।
ਹਾਂਜੀ ਹਾਂਜੀ। ਫਿਰ ਮੈਂ ਆਖਿਆ ਚਲੋ ਹੋਰ ਮਾੜਾ ਮੋਟਾ ਕਿਰਪਾ ਹੋਵੇ ਮਹਾਰਾਜ ਦੀ।
ਹੂੰ
ਬੀਬੀ ਨੂੰ ਆਖਿਆ, ਬੀਬੀ ਮੈਂ ਕਥਾ ਕਰਨੀ ਸਿੱਖੂੰਗਾ।
ਹੂੰ
ਚਲੋ ਫਿਰ ਸੰਪਰਦਾਇ ਰਿਹਾ, ਮਹਾਂਪੁਰਸ਼ਾਂ ਦੇ ਕਈ ਦੀ ਸੰਗਤ ਕੀਤੀ।
ਹੂੰ
ਪਰ ਹੁਣ ਮੈਂ ਮੇਰੀ ਮਾਂ ਦੀ ਸੰਗਤ ਕਰ ਰਿਹਾ ਸੀ ਕਾਫੀ ਟਾਈਮ ਤੋਂ, ਕਰੀਬ ਦੋ ਢਾਈ ਸਾਲ ਹੋ ਗਏ ਸੀਗੇ। ਆਹ ਸਾਲ ਡੇਢ ਸਾਲ ਤਾਂ ਮੈਨੂੰ ਬਿਲਕੁਲ ਹੀ ਰੈਗੂਲਰ ਹੀ ਬੰਦ ਕਰਨ ਹੋ ਗਿਆ। ਮੈਂ ਗੁਰੂ ਘਰ ਵੀ ਮੱਥਾ ਟੇਕਣ ਜਾਂਦਾ, ਸਾਰੇ ਕਹਿੰਦੇ, ਮੈਂ ਘਰੀ ਮੰਮੀ ਦੇ ਪੈਰੀਂ ਹੱਥ ਲਾ ਦਿੰਦਾ ਵੀ ਮੇਰਾ ਇਹੀ ਰੱਬ ਹੈਗਾ, ਇਹੀ ਗੁਰੂ ਹੈ।
ਵਾਹ ਜੀ ਵਾਹ।
ਥੋੜ੍ਹਾ ਜਿਹਾ ਰੱਬ ਨੇ ਧੱਕੇ ਕੀਤਾ ਉਮਰ ਦੇ ਹਿਸਾਬ ਨਾਲ।
ਕੋਈ ਨਾ ਚਰਨਜੀਤ, ਕੋਈ ਰੱਬ ਨਹੀਂ ਧੱਕਾ ਕਰਦਾ ਪੁੱਤ। ਰੱਬ ਹਰ ਚੀਜ਼ ਦੇ ਵਿੱਚ ਨਾ ਸਾਨੂੰ ਸਿੱਖਿਆ ਦਿੰਦਾ। ਰੱਬ ਰੱਬ ਸਾਡੀ ਹਮੇਸ਼ਾ ਪ੍ਰੀਖਿਆ ਲੈਂਦਾ, ਪ੍ਰੀਖਿਆ ਲੈਂਦਾ।
ਕੋਈ ਮਹਾਰਾਜ ਗਲ ਨਾਲ ਲਾਉਣ ਵਾਲਾ ਬਣੀ ਰਿਹਾ ਹੈਗਾ। ਜੇ ਉਦੋਂ ਸਾਰੇ ਹੁੰਦੇ ਫਿਰ ਅੱਜ ਨੂੰ ਆਹ ਕੰਮ ਕਾਹਨੂੰ ਹੁੰਦਾ।
ਕੋਈ ਨਾ ਪੁੱਤ, ਅਸੀਂ ਤੇਰੇ ਨਾਲ ਆ ਚਰਨਜੀਤ,
ਰਿਸ਼ਤੇਦਾਰ ਇੰਨੇ ਨੇ ਦੇਖ ਲਓ, ਐਡੇ ਐਡੇ ਕਹਿੰਦੇ ਕਹਾਉਂਦੇ ਕਿ ਪੈਨਾਂ ਦੀਆਂ ਏਜੰਸੀਆਂ ਵਾਲੇ, ਪਰ ਮੇਰੇ ਤਾਂ ਕੋਈ ਕੰਮ ਹੀ ਨਹੀਂ ਆਇਆ। ਮੇਰੇ ਨਾਲ ਦੇ ਯਾਰ ਦੋਸਤ ਦੇਖ ਲਓ ਇੰਨੇ ਸ਼ੌਂਕ ਰੱਖਦੇ ਨੇ।
ਫਲ ਮਿਲੂਗਾ।
ਮੈਂ ਨਾ ਸਾਰੇ ਸ਼ੌਂਕ ਆਪਣੀ ਮਾਂ ਨੂੰ ਵੀ, ਉਹਨੇ ਮੈਨੂੰ ਇੰਨਾ ਕੁਛ ਚਲੋ ਮੇਰੇ ਵਾਸਤੇ ਬਣਾਇਆ, ਚਲੋ ਜਿੰਨਾ ਵੀ ਹੋਇਆ ਮੈਂ ਸਾਰੀਆਂ ਚੀਜ਼ਾਂ, ਮੈਂ ਕੁਛ ਨਹੀਂ ਲਿਆ ਹੈਗਾ, ਇੱਥੇ ਤੱਕ ਬੂਟ ਵੀ ਨਹੀਂ ਮੈਂ ਲਏ ਹੈਗੇ ਕੋਈ ਚੀਜ਼, ਬਸ ਮੇਰੀ ਮਾਂ ਵਾਸਤੇ ਵੀ ਇਹਦੇ ਪੈਸੇ ਦੋ ਕੰਮ ਆ ਜਾਣਗੇ।
ਹੂੰ ਹੂੰ
ਜਿਹਨੇ ਵੀ ਦੇਣੇ ਕਿਸੇ ਦੇ, ਆਹ ਰੱਖ ਲੈ ਬਾਬਾ, ਤੂੰ ਆਹ ਰੱਖ ਲੈ, ਉਹੀ ਮੈਂ ਕਹਿ ਰਿਹਾ ਵੀ ਚੱਲ ਮੇਰੀ ਮਾਂ ਦੀ ਦਵਾਈ ਆ ਜੂਗੀ। ਪਰ ਫਿਰ ਵੀ ਮੈਂ ਮੇਰੀ ਮਾਂ ਦਾ ਨਹੀਂ ਦੇਣ ਦਿੱਤਾ ਗਿਆ ਮੈਥੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੇ ਹੈਲਪ ਕੀਤੀ, ਮੈਂ ਤਾਂ ਤੁਹਾਡਾ ਧੰਨਵਾਦ ਕਰਦਾ, ਤੁਹਾਡਾ ਵੀ ਦੇਣਾ ਇਹ ਹਿਸਾਬ ਨਾਲ ਕਿਵੇਂ ਦਿੱਤਾ ਜਾਊਗਾ।
ਸਾਡਾ ਇਹ ਛੋਟਾ ਭਰਾ ਚਰਨਜੀਤ ਸਿੰਘ ਅੱਜ ਆਪਣੀ ਮਾਂ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਆਪਣੇ ਜਜ਼ਬਾਤ ਸਾਂਝੇ ਕਰ ਰਿਹਾ ਸੀ। ਇਹ ਬਾਈ ਪਟਿਆਲੇ ਜ਼ਿਲ੍ਹੇ ਤੋਂ, ਸਮਾਣਾ ਤਹਿਸੀਲ ਤੋਂ, ਪਿੰਡ ਗਾਜੇਵਾਸ ਤੋਂ ਸਾਡੇ ਕੋਲੇ ਆਪਣੀ ਮਾਂ ਨੂੰ ਲੈ ਕੇ ਆਇਆ।
ਗਾਜੀਵਾਸ।
ਪਹਿਲਾਂ ਸਾਨੂੰ ਵੀਰ ਨੇ ਉੱਥੋਂ ਪਿੰਡੋਂ ਵੀਡੀਓ ਭੇਜੀਆਂ। ਸਾਨੂੰ ਮਾਂ ਦੀ ਉਹ ਹਾਲਤ ਦੇਖ ਕੇ, ਮਾਂ ਦੇ ਉਹ ਹਾਲਾਤ ਦੇਖ ਕੇ ਬੜਾ ਦੁੱਖ ਲੱਗਿਆ ਵੀ ਸਾਡਾ ਸਮਾਜ ਅੱਜ ਕਰ ਕੀ ਰਿਹਾ। ਲੈਟਰੀਨ ਨਾਲ ਲਿਬੜੀ ਮਾਂ, ਸਾਰਾ ਘਰ ਪੀਲਾ ਪੀਲਾ ਟਾਇਲਟ ਨਾਲ। ਔਰ ਵੀਰ ਕਹਿੰਦਾ ਮੈਨੂੰ ਸ਼ਰਮ ਆਉਂਦੀ ਸੀ ਜਦੋਂ ਮਾਂ ਦੇ ਮੈਂ ਕੱਪੜੇ ਲਾਹ ਕੇ ਨਵਾਉਣਾ, ਸਾਫ਼ ਕਰਦਾ ਸੀ। ਔਰ ਵੀਰ ਬਹੁਤ ਵੱਡੀ ਗੱਲ ਆ ਅੱਜ ਦੇ ਸਮੇਂ 'ਚ, ਬਹੁਤ ਸੋਹਣੀ ਕਥਾ ਕਰਦਾ, ਕੀਰਤਨ ਕਰਦਾ, ਗੁਰੂ ਦੀ ਬਾਣੀ ਨਾਲ ਜੁੜਿਆ ਹੋਇਆ, ਗੁਰੂ ਨਾਲ ਜੁੜਿਆ ਹੋਇਆ, ਬਾਣੇ ਨਾਲ ਜੁੜਿਆ ਹੋਇਆ। ਮਾਂ ਨੇ ਬੜੀ ਔਖੀ ਹੋ ਕੇ ਹਾਰਮੋਨੀਅਮ ਸਾਜ਼ ਲੈ ਕੇ ਦਿੱਤੇ ਸੀ, ਢੋਲਕੀ, ਬਾਜਾ, ਤੇ ਮਾਂ ਦੇ ਇਲਾਜ ਲਈ ਸਭ ਕੁਝ ਵੇਚਤਾ।
ਕਹਿੰਦਾ ਜਦੋਂ ਮੇਰਾ ਬਾਪ ਚਲਿਆ ਗਿਆ ਸੀ ਉਦੋਂ ਮੈਂ ਬੜਾ ਛੋਟਾ ਸੀ, ਮੈਂ ਉਦੋਂ ਕੁਛ ਕਰ ਨਹੀਂ ਸਕਿਆ ਤੇ ਹੁਣ ਮੈਨੂੰ ਐ ਸੀ ਮੈਂ ਆਪਣੀ ਮਾਂ ਲਈ ਬਾਹ ਲਾਉਣੀ ਹੈ।
ਦਿਖਾਇਓ ਭਾਈ ਸਾਹਿਬ ਮਾਤਾ ਦੇ ਹਾਲਾਤ।
ਹਾਂ, ਆਹ ਵੀਡੀਓ ਤੁਸੀਂ ਦੇਖ ਰਹੇ ਹੋ, ਉੱਤੇ ਅਸੀਂ ਅਟੈਚ ਕੀਤੀ ਆ। ਇਹ ਹਾਲਾਤ ਸੀ ਮਾਂ ਦੇ ਤੇ ਇਹ ਵੀਰ ਇਹ ਹਾਲਾਤਾਂ ਨੂੰ ਦੇਖ ਕੇ ਉਹ ਝੁਰਦਾ ਸੀ ਆਪਣੀ ਮਾਂ ਨੂੰ ਨਗਨ ਅਵਸਥਾ 'ਚ ਲੈਟਰੀਨ ਨਾਲ ਲਿਬੜੀ ਹੋਈ ਨੂੰ। ਜੇ ਕੋਈ ਭੈਣ ਹੁੰਦੀ ਮੇਰੀ ਤਾਂ ਮੇਰੀ ਮਾਂ ਨੂੰ ਉਹਦੀ ਧੀ ਸਾਫ਼ ਕਰ ਲੈਂਦੀ, ਉਹਨੂੰ ਨਵਾ ਦਿੰਦੀ, ਉਹਦੇ ਕੱਪੜੇ ਪਵਾ ਦਿੰਦੀ। ਮਾਂ ਦੀ ਸੋਝੀ ਜਮਾਂ ਬੱਚਿਆਂ ਵਰਗੀ ਹੋ ਗਈ ਸੀ ਤੇ ਬੱਚਾ ਮਾਂ ਵਰਗਾ ਹੋ ਗਿਆ ਸੀ। ਬੱਚਾ ਆਪਣੀ ਮਾਂ ਨੂੰ ਇੰਜ ਸਾਂਭਦਾ ਜਿਵੇਂ ਇੱਕ ਮਾਂ ਆਪਣੇ ਬੱਚੇ ਨੂੰ ਸਾਂਭਦੀ। ਦਰਸ਼ਨਾ ਕੌਰ ਭਾਗਾਂ ਵਾਲੀ ਸੀ ਜਿਹਨੂੰ ਇੱਦਾਂ ਦਾ ਪੁੱਤ ਮਿਲਿਆ ਤੇ ਉਹ ਬੜੀ ਸਿਆਣੀ ਸੀ ਜਿਹਨੇ ਆਪਣੇ ਪੁੱਤ ਨੂੰ ਇੱਦਾਂ ਦੀ ਸੋਚ ਤੇ ਸਮਝ ਦਿੱਤੀ। ਪਰ ਅੱਜ ਮਾਂ ਦੇ ਜਾਣ ਤੇ ਜਿੱਥੇ ਚਰਨਜੀਤ ਸਿੰਘ ਰੋ ਰਿਹਾ, ਉਦਾਸ ਹੋ ਰਿਹਾ, ਉੱਥੇ ਮਹਿਸੂਸ ਕਰ ਰਿਹਾ ਵੀ ਜੇ ਮੇਰੇ ਕੋਲੇ ਪੈਸੇ ਹੁੰਦੇ ਮੈਂ ਮਾਂ ਲਈ ਉਹ ਸਾਰਾ ਕੁਝ ਕਰ ਸਕਦਾ ਜਿਹੜਾ ਮੈਂ ਪਿੱਛੇ ਨਹੀਂ ਕਰ ਸਕਿਆ। ਜੇ ਕੋਈ ਮੇਰੇ ਨਾਲ ਮੇਰੇ ਰਿਸ਼ਤੇਦਾਰ ਹੁੰਦੇ, ਮੇਰੇ ਭੈਣ ਭਰਾ ਹੁੰਦੇ, ਮੈਂ ਆਪਣੀ ਮਾਂ ਨੂੰ ਆਹ ਦਿਨ ਨਾ ਦੇਖਣ ਦਿੰਦਾ ਜਿਹੜੇ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਇੱਥੇ ਭੈਣੋ ਤੇ ਭਰਾਵੋ ਸਾਡੀ ਬੇਨਤੀ ਆ, ਆਪਾਂ ਲੱਖਾਂ ਰੁਪਈਏ ਕਮਾ ਲੈਂਦੇ ਹਾਂ, ਕੋਠੀਆਂ ਕਾਰਾਂ ਲੈ ਲੈਂਦੇ ਹਾਂ, ਸਭ ਕੁਝ ਬਣਾ ਲੈਂਦੇ ਹਾਂ, ਪਰ ਕਈ ਵਾਰੀ ਅਸੀਂ ਇਨਸਾਨ ਨਹੀਂ ਬਣ ਪਾਉਂਦੇ। ਅਸੀਂ ਅਮੀਰ ਤਾਂ ਬਣ ਜਾਂਦੇ ਹਾਂ, ਬਿਜ਼ਨਸਮੈਨ ਬਣ ਜਾਂਦੇ ਹਾਂ, ਅਸੀਂ ਕਰੋੜਾਂਪਤੀ ਬਣ ਜਾਂਦੇ ਹਾਂ, ਪਰ ਕਿਤੇ ਨਾ ਕਿਤੇ ਅਸੀਂ ਆਪਣੇ ਇਨਸਾਨ ਹੋਣ ਦੀ ਡਿਊਟੀ ਨਹੀਂ ਨਿਭਾ ਪਾਉਂਦੇ। ਬੇਨਤੀ ਆ, ਇੰਨਾ ਕੁ ਫਰਜ਼ ਜ਼ਰੂਰ ਨਿਭਾਇਆ ਕਰੋ। ਤੁਹਾਡੇ ਪਿੰਡ 'ਚ, ਤੁਹਾਡੇ ਗਲੀ ਮੁਹੱਲੇ 'ਚ, ਤੁਹਾਡੀ ਰਿਸ਼ਤੇਦਾਰੀ 'ਚ ਕੋਈ ਐਸਾ ਲੋੜਵੰਦ ਆ ਜਿਹੜਾ ਅੱਜ ਆਪਣਾ ਆਪਾ ਵੀ ਨਹੀਂ ਸਵਾਰ ਸਕਦਾ, ਉਹਦਾ ਸਾਥ ਦੇਈਏ। ਬਾਅਦ ਦੇ ਵਿੱਚ ਪੈਸੇ ਦੇਣੇ ਜਾਂ ਬਾਅਦ ਦੇ ਵਿੱਚ ਮਦਦ ਦੇਣੀ, ਲੰਗਰ ਲਾਉਣੇ, ਉਹਦੀ ਬਜਾਏ ਜਿਉਂਦੇ ਜੀ ਆਪਾਂ ਉਹਦਾ ਸਾਥ ਦੇਈਏ।
ਲੰਗਰ ਲਾਉਣੇ।
ਅਸੀਂ ਅਕਸਰ ਜਦੋਂ ਕਿਸੇ ਬਜ਼ੁਰਗ ਬਾਪੂ ਨੂੰ, ਕਿਸੇ ਮਾਂ ਨੂੰ ਜਾਂ ਕਿਸੇ ਬੱਚੇ ਨੂੰ ਉਹਦੇ ਪਿੰਡੋਂ ਜਾਂ ਉਹਦੇ ਗਲੀ ਮੁਹੱਲੇ ਚੋਂ ਨਰਕ ਵਰਗੇ ਹਾਲਾਤਾਂ 'ਚ ਲੈ ਕੇ ਆਉਂਦੇ ਹਾਂ, ਤਾਂ ਇੱਥੇ ਆ ਕੇ ਜਦੋਂ ਸੋਸ਼ਲ ਮੀਡੀਆ 'ਤੇ ਵੀਡੀਓ ਪਾਉਂਦੇ ਹਾਂ ਤਾਂ ਸਾਨੂੰ ਉਸੇ ਮੁਹੱਲੇ 'ਚੋਂ, ਉਸੇ ਪਿੰਡ 'ਚੋਂ, ਉਸੇ ਗਲੀ ਗੁਆਂਢ 'ਚੋਂ ਕਿੰਨੇ ਹੀ ਫੋਨ ਆਉਂਦੇ ਨੇ। ਜਾਂ ਜਿਹੜੇ ਲੋਕ ਬਾਹਰ ਬੈਠੇ ਹੁੰਦੇ ਉੱਥੋਂ ਦੇ ਰਹਿਣ ਵਾਲੇ ਐਨ ਆਰ ਆਈ, ਉਹ ਕਹਿੰਦੇ ਆ ਵੀ ਸਾਡੇ ਜਿਹੜੇ ਮੁਹੱਲੇ ਦੀ ਬੇਬੇ ਆ, ਸਾਡੇ ਮੁਹੱਲੇ ਦਾ ਬਾਪੂ ਆ, ਤਾਂ ਬੱਚਾ ਸਾਡਾ ਗੁਆਂਢੀਆਂ ਦਾ ਵਾ, ਵੀ ਸਾਨੂੰ ਪਤਾ ਹੀ ਨਹੀਂ ਸੀ ਵੀ ਇਹਦੀ ਆਹ ਹਾਲਤ ਆ।
ਤੁਸੀਂ ਦੱਸੋ ਹੁਣ ਅਸੀਂ ਕੀ ਕਰ ਸਕਦੇ ਹਾਂ, ਦੱਸੋ ਕਿੰਨੇ ਪੈਸੇ ਲੱਗਣੇ ਆ? ਤਾਂ ਅਸੀਂ ਅਕਸਰ ਬੇਨਤੀ ਕਰਦੇ ਹੁੰਦੇ ਹਾਂ, ਭਰਾਵੋ, ਸਮਾਂ ਲੰਘੇ ਤੋਂ ਬਾਅਦ ਫਿਰ ਕੋਈ ਫਾਇਦਾ ਨਹੀਂ ਇਹਨਾਂ ਚੀਜ਼ਾਂ ਦਾ। ਵਕਤ ਉਦੋਂ ਪਛਾਣੀਏ, ਉਦੋਂ ਸੰਭਾਲੀਏ ਜਦੋਂ ਉਹ ਉੱਥੇ ਪਿਆ ਤੜਫ ਰਿਹਾ ਹੁੰਦਾ। ਤੇ ਅੱਜ ਚਰਨਜੀਤ ਨਾਲ ਜੋ ਹੋਇਆ ਉਹਦੇ ਲਈ ਤੁਸੀਂ ਅਰਦਾਸ ਕਰਿਓ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ ਵੀ ਇਹਨੂੰ ਸੱਚੇ ਪਾਤਸ਼ਾਹ ਭਾਣਾ ਮੰਨਣ ਦਾ ਬਲ ਬਖਸ਼ਣ, ਸੱਚੇ ਸਮੱਤ ਬਖਸ਼ਣ, ਇਹ ਆਪਣੀ ਮਾਂ ਦੇ ਉਹ ਸੁਪਨੇ ਪੂਰੇ ਕਰ ਸਕੇ। ਮਾਂ ਨੂੰ ਐ ਸੀ ਮੇਰਾ ਚਰਨਜੀਤ ਪੁੱਤ ਵਿਆਹਿਆ ਜਾਊ, ਮੇਰੇ ਘਰ 'ਚ ਨੂੰਹ ਆਊਗੀ, ਮੈਂ ਉਹਦੇ ਪਾਣੀ ਵਾਰਨੇ ਕਰੂੰਗੀ, ਮੇਰੇ ਘਰ 'ਚ ਪੋਤਾ ਪੋਤੀ ਹੋਣਗੇ। ਵਾਹਿਗੁਰੂ ਕਿਰਪਾ ਕਰਨ, ਸਮੱਤ ਬੁੱਧੀ ਬਖਸ਼ਣ ਵੀਰ ਨੂੰ ਵੀ ਇਹ ਉਹ ਸੁਪਨੇ ਨੂੰ ਮਾਂ ਦੇ ਨੂੰ ਪੂਰਾ ਕਰ ਸਕੇ। ਔਰ ਅਰਦਾਸ ਕਰਿਓ ਸੱਚੇ ਪਾਤਸ਼ਾਹ ਵਾਹਿਗੁਰੂ ਮਾਤਾ ਦਰਸ਼ਨਾ ਕੌਰ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। ਔਰ ਇੱਕ ਬੇਨਤੀ ਆ, ਇਹਦੇ ਕੋਈ ਵੀ ਜਿਹੜੇ ਰਿਸ਼ਤੇਦਾਰ ਭੈਣ ਭਰਾ ਕੋਈ ਵੀ, ਵੈਸੇ ਤਾਂ ਵੀਰੇ ਨੇ ਫੋਨ ਕਰਤਾ, ਪਿੰਡ 'ਚ ਸੁਨੇਹਾ ਲਾਤਾ, ਹੁਣ ਇੱਥੋਂ ਐਂਬੂਲੈਂਸ ਕਰਾ ਕੇ ਅਸੀਂ ਮਾਤਾ ਦੀ ਦੇਹ ਆ ਜਿਹੜੀ ਉਹ ਪਿੰਡ ਗਾਜੇਵਾਸ ਲੈ ਕੇ ਚੱਲਿਆ ਵੀਰ, ਤੇ ਉੱਥੇ ਮਾਤਾ ਜੀ ਦਾ ਅੰਤਿਮ ਸੰਸਕਾਰ ਹੋਊਗਾ। ਤੇ ਉਹ ਜ਼ਰੂਰ ਸਾਰੇ ਭੈਣ ਭਰਾ ਰਲ ਕੇ ਇਹ ਸਾਡੇ ਛੋਟੇ ਭਰਾ ਨੂੰ ਸਪੋਰਟ ਕਰਿਓ। ਕਰ ਅਸੀਂ ਤੇਰੇ ਨਾਲ ਖੜਾਂਗੇ ਵੱਡੇ ਭਰਾ ਬਣ ਕੇ, ਠੀਕ ਆ?
ਠੀਕ ਹੈ ਬਾਈ।
ਕੋਈ ਨਹੀਂ।
ਤੇ ਮੈਂ ਅਖੀਰ ਦੇ ਵਿੱਚ ਸੰਗਤ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਜਿਵੇਂ ਮੇਰੀ ਮਾਂ ਦੁਨੀਆ ਚੋਂ ਗਈ ਹੈ ਨਾ, ਕਿਸੇ ਹੋਰ ਦੀ ਨਾ ਜਾਵੇ। ਜਿਨ੍ਹਾਂ ਕੋਲੇ ਵੀ ਦਸਵੰਧ ਦਾ ਕੋਈ ਮਾੜਾ ਮੋਟਾ ਜਿੰਨਾ ਕੁ ਵੀ ਤਿਲ ਫੁੱਲ ਹੁੰਦਾ ਨਾ, ਕਿਉਂਕਿ ਭਾਈ ਸਾਹਿਬ ਦਾ ਬਹੁਤ ਵੱਡਾ ਉੱਦਮ ਹੈਗਾ, ਇਹ ਉੱਦਮ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਚੱਲਦਾ, ਕਿਉਂਕਿ ਨਾ ਤਾਂ ਇਹਨਾਂ ਨੇ ਆਪਣਾ ਕੁਛ ਕੋਈ ਆਪਣੀਆਂ ਐਫਡੀਆਂ ਕਰਾਉਣੀ, ਨਾ ਆਪਣੀ ਕੋਈ ਕਮਾਈ ਕਰਨੀ ਹੈਗੀ, ਇਹ ਤਾਂ ਇੱਕ ਆਪਣੀ ਸੇਵਾ ਦੇ ਵਿੱਚ ਲੱਗੇ ਹੋਏ ਨੇ। ਮੇਰੀ ਮਾਂ ਵਾਸਤੇ ਜਿਵੇਂ ਯਤਨਸ਼ੀਲ ਬਣੇ ਨੇਗੇ, ਮੈਂ ਕਹਿੰਦਾ ਹੋਰ ਵੀ ਰੱਬ ਨਾ ਚਲੋ ਕਿਸੇ ਨੂੰ ਕਰੇ, ਕਿਸੇ ਤੇ ਬਿਪਤਾ ਦਾ ਦੁੱਖ ਦਾ ਸਮਾਂ ਆਉਂਦਾ ਹੈਗਾ, ਇਹ ਵੱਧ ਚੜ੍ਹ ਕੇ ਇਉਂ ਹੈਲਪ ਕਰਦੇ ਰਹਿਣ। ਤੁਸੀਂ ਵੀ ਇਹਨਾਂ ਦਾ ਵੱਧ ਚੜ੍ਹ ਕੇ ਸਾਰੀ ਸੰਗਤ ਸਾਥ ਦਿਓ। ਗੁਰੂ ਘਰ ਦਾ ਇੱਕ ਨਿਮਾਣਾ ਜਿਹਾ ਸੇਵਾਦਾਰ ਹੋਣ ਦੇ ਨਾਤੇ ਮੈਂ ਤੁਹਾਨੂੰ ਬੇਨਤੀ ਕਰਦਾ, ਮੇਰੇ ਵਾਂਗੂ ਕੋਈ ਹੋਰ ਨਾ ਰੋਵੇ। ਇਹ ਆਪਣਾ ਫੁੱਲ ਬਾਹ ਬਾਹ ਜਹਾਨ ਦੀ ਲਾ ਦਿੰਦੇ ਨੇ, ਪਰ ਤੁਹਾਡੀ ਹੈਲਪ ਦੀ ਵੀ ਨਾਲ ਨਾਲ ਜ਼ਰੂਰਤ ਹੈ, ਕਿਉਂਕਿ ਆਪਣੇ ਵਰਗੇ ਹੋਰ ਕਿੰਨੇ ਆਉਂਦੇ ਨੇਗੇ ਲੋੜਵੰਦ, ਵੱਧ ਚੜ੍ਹ ਕੇ ਸਾਰਿਆਂ ਦੀ ਇਹ ਹੈਲਪ ਕਰ ਸਕਣ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਹੁੰਦਾ ਹੈਗਾ। ਇਹਨਾਂ ਨੇ ਮੇਰੇ ਮੇਰੇ ਤੋਂ ਕੋਈ ਪੈਸਾ ਨਹੀਂ, ਕੋਈ ਚੀਜ਼ ਨਹੀਂ ਮੰਗੀ, ਪਰ ਫਿਰ ਵੀ ਮੇਰਾ ਫੁੱਲ ਸਾਥ ਦਿੱਤਾ, ਮੇਰੀ ਫੁੱਲ ਹੈਲਪ ਕੀਤੀ।
ਨਹੀਂ ਪੁੱਤ ਨਹੀਂ, ਇੱਕ ਗੱਲ ਤਾਂ ਇਹ ਆ ਵੀ ਦੇਖੋ, ਸਾਨੂੰ ਇੱਥੇ ਸੇਵਾ ਦੇਣ ਦੀ ਬਜਾਏ, ਮੈਂ ਪਹਿਲਾਂ ਵੀ ਕਿਹਾ ਵੀਰ ਦੇ ਜਜ਼ਬਾਤ ਆ, ਤੁਸੀਂ ਉੱਥੇ ਸੇਵਾ ਦਿਆ ਕਰੋ ਭਰਾਵੋ ਜਿੱਥੇ ਲੋੜ ਸੀ, ਜਿੱਥੇ ਚਰਨਜੀਤ ਸਿੰਘ ਨੂੰ ਲੋੜ ਸੀ। ਹੁਣ ਉੱਥੇ ਜੇ ਵੀਰ ਦੀ ਸਪੋਰਟ ਕਰਦੇ ਉਹ ਲੋਕ, ਤਾਂ ਇਦਾਂ ਦੇ ਘਰਾਂ ਦੀ ਲੋੜ ਹੀ ਨਾ ਪਵੇ, ਇਦਾਂ ਦੀ ਜ਼ਰੂਰਤ ਹੀ ਨਾ ਪਵੇ ਕਿਸੇ ਚਰਨਜੀਤ ਸਿੰਘ ਨੂੰ ਸੌ ਕਿਲੋਮੀਟਰ ਤੋਂ ਇੱਥੇ ਆਉਣ ਦੀ ਆਪਣੀ ਮਾਂ ਨੂੰ ਲੈ ਕੇ। ਸਾਡੇ ਪੁਰਾਣੇ ਬਜ਼ੁਰਗ ਵੀ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਵੀ ਤਾਂ ਜ਼ਿੰਦਗੀਆਂ ਚੱਲਦੀਆਂ ਹੀ ਸੀ, ਉਦੋਂ ਕੋਈ ਬੰਦਾ ਲੋੜਵੰਦ ਨਹੀਂ ਸੀ ਹੁੰਦਾ, ਉਦੋਂ ਕੋਈ ਬੰਦਾ ਇਦਾਂ ਇਲਾਜ ਤੋਂ ਬਿਨਾਂ ਔਖਾ ਨਹੀਂ ਸੀ ਹੁੰਦਾ। ਹਰ ਬੰਦਾ ਇੱਕ ਦੂਜੇ ਦੀ ਬਾਂਹ ਫੜਦਾ ਸੀ, ਮਾਮੇ, ਮਾਸੀਆਂ, ਭੂਆ, ਚਾਚੇ, ਤਾਏ, ਨਾਨਕੇ, ਦਾਦਕੇ, ਇਹ ਸਾਰੇ ਕਾਹਦੇ ਲਈ ਬਣੇ ਹੁੰਦੇ ਆ?
ਸਾਰਾ ਨਗਰ, ਸਾਰੇ ਗਵਾਂਢੀ ਇਹ ਗੱਲ ਦੇ ਜੀ ਜ਼ਿੰਮੇਵਾਰ ਨੇ, ਉਹਨਾਂ ਸਭ ਨੂੰ ਪਤਾ ਹੈਗਾ ਵੀ ਕੋਈ ਵੀ ਨਹੀਂ ਆ ਕੇ ਖੜਿਆ। ਬੰਦੇ ਮੇਰੀ ਮਾਂ ਨੂੰ ਨਾਲ ਲੱਗ ਕੇ ਮੇਰੇ ਦੋਸਤ ਇਸ਼ਨਾਨ ਅਸੀਂ ਕਰਾਉਂਦੇ ਰਹੇ, ਉਹ ਵੀ ਇੱਕ ਵਾਰ ਦੋ ਵਾਰ।
ਕੋਈ ਨਾ, ਕੋਈ ਨਾ, ਹੁਣ ਉਹ ਸਮਾਂ ਨਿਕਲ ਗਿਆ, ਪਰ ਹੋਰ ਕਿਸੇ ਨਾਲ ਇਦਾਂ ਨਾ ਹੋਵੇ ਜਿੱਦਾਂ ਚਰਨਜੀਤ ਦੇ ਨਾਲ ਹੋਈ ਹੈ ਜਾਂ ਮਾਤਾ ਦਰਸ਼ਨਾ ਨਾਲ ਹੋਈ ਹੈ। ਉੱਥੇ ਉਦੋਂ ਸਾਥ ਦਿਆ ਕਰੋ ਜ਼ਰੂਰ। ਇੱਦਾਂ ਦੀਆਂ ਸੰਸਥਾਵਾਂ ਦੀ ਜ਼ਰੂਰਤ ਹੀ ਨਾ ਪਵੇ, ਇੱਥੇ ਮਦਦ ਕਰਨ ਦੀ ਜ਼ਰੂਰਤ ਹੀ ਨਾ ਪਵੇ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਇਹ ਸੰਸਥਾਵਾਂ ਬੰਦ ਹੋ ਜਾਣ, ਕਿਉਂਕਿ ਇਹ ਸੰਸਥਾਵਾਂ ਦੀਆਂ ਵੱਡੀਆਂ ਵੱਡੀਆਂ ਬਣ ਰਹੀਆਂ ਬਿਲਡਿੰਗਾਂ ਸਾਡੇ ਬਾਪੂ ਬਜ਼ੁਰਗਾਂ ਨਾਲ, ਸਾਡੀਆਂ ਮਾਵਾਂ ਨਾਲ ਭਰੀ ਜਾ ਰਹੀ ਆ। ਹਾਲਾਤ ਇੰਨੇ ਮਾੜੇ ਹੁੰਦੇ ਆ, ਚਾਹ ਕੇ ਵੀ ਜਵਾਬ ਨਹੀਂ ਦੇ ਹੁੰਦਾ। ਜਦੋਂ ਚਰਨਜੀਤ ਨੇ ਵੀਡੀਓ ਭੇਜੀ ਸੀ ਨਾ, ਸਾਨੂੰ ਪਤਾ ਲੱਗਿਆ ਸੀ ਵੀ ਉਹਦਾ ਪੁੱਤ ਵੀ ਹੈਗਾ ਮਾਂ ਦਾ, ਤਾਂ ਅਸੀਂ ਪਹਿਲਾਂ ਸਾਡਾ ਰਿਐਕਸ਼ਨ ਹੁੰਦਾ ਵੀ ਫਿਰ ਜੇ ਪੁੱਤ ਹੈਗਾ ਤਾਂ ਉੱਥੇ ਹੀ ਉਹਨੂੰ ਸੰਭਾਲਣਾ ਚਾਹੀਦਾ। ਪਰ ਜਦੋਂ ਹਾਲਾਤ ਦੇਖੇ, ਪੂਰੀ ਗੱਲਬਾਤ ਸੁਣੀ, ਤਾਂ ਪਤਾ ਲੱਗਿਆ ਵੀ ਪੁੱਤ ਤਾਂ ਹਾਰਿਆ ਬੈਠਾ। ਪਰ ਫਿਰ ਸਾਡੀ ਉਹ ਕੋਸ਼ਿਸ਼ ਸੀ ਵੀ ਅਸੀਂ ਆਪਣੇ ਭਰਾ ਦੇ ਨਾਲ ਖੜੀਏ। ਜਿੰਨੀ ਕੁ ਵੀ ਬਾਬਾ ਜੀ ਨੇ ਸਾਨੂੰ ਸੇਵਾ ਬਖਸ਼ੀ, ਅਸੀਂ ਪੂਰੀ ਤਰ੍ਹਾਂ ਮਨੋਂ ਨਿਭਾਉਣ ਦੀ ਕੋਸ਼ਿਸ਼ ਕੀਤੀ। ਪਰ ਬੇਨਤੀ ਆ, ਆਪਣੇ ਆਸ-ਪਾਸ ਜ਼ਰੂਰ ਨਜ਼ਰ ਮਾਰਿਆ ਕਰੋ, ਆਪਣੇ ਗਲੀ ਗੁਆਂਢ, ਮੁਹੱਲੇ 'ਚ, ਪਿੰਡ 'ਚ ਜ਼ਰੂਰ ਇੱਕ ਦੂਜੇ ਦੇ ਸਾਥੀ ਬਣਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ ਪੁੱਤ, ਨਾ ਨਾ, ਤੂੰ ਤਾਂ ਗੁਰੂ ਦਾ ਸਿੱਖ ਆ, ਮੈਂ ਤਾਂ ਪਾਪੀ ਬੰਦਾ। ਨਾ ਰੋਣਾ, ਰੋਣਾ ਨਹੀਂ, ਰੋਣਾ ਨਹੀਂ। ਹੌਸਲਾ ਰੱਖ ਹੁਣ, ਮਾਂ ਦੀ ਆਤਮਾ ਨੂੰ ਸ਼ਾਂਤੀ ਮਿਲੂਗੀ। ਤੂੰ ਹੁਣ ਤਕੜਾ ਹੋ ਕੇ, ਤਕੜਾ ਹੋ ਕੇ ਉਹ ਮਾਂ ਦੇ ਜਿਹੜਾ ਕਿਰਿਆ ਕਰਮ ਆ ਸਾਰਾ ਕਰਨਾ ਵਿਧੀ ਵਿਧਾਨ ਮੁਤਾਬਕ, ਠੀਕ ਆ?
ਹਾਂਜੀ।
ਕਰ।